ਸਿਹਤ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਦਾ ਬਹੁਤ ਵੱਡਾ ਸਾਥ ਦਿੱਤਾ। ਜਿਹੜਾ ਮਨੀਸ਼ ਸਿਸੋਦੀਆ ਸਾਹਿਬ, ਜੋ ਡਿਪਟੀ ਸੀਐਮ ਦਿੱਲੀ ਦੇ ਰਹੇ, ਸਿੱਖਿਆ ਮੰਤਰੀ ਐਸੇ ਰਹੇ ਕਿ ਅੱਜ ਐਗਜ਼ਾਮਪਲਾਂ ਦਿੱਤੀਆਂ ਜਾਂਦੀਆਂ ਉਹਨਾਂ ਦੀਆਂ। ਇਸੇ ਤਰ੍ਹਾਂ ਹੀ ਜੈਨ ਸਾਹਿਬ, ਜਿਨ੍ਹਾਂ ਨੇ ਮੁਹੱਲਾ ਕਲੀਨਿਕਾਂ ਦੀ ਸ਼ੁਰੂਆਤ ਕਰਕੇ ਹਸਪਤਾਲਾਂ ਦਾ ਕਾਇਆ ਪਲਟ ਕੀਤਾ, ਹਜ਼ਾਰਾਂ ਲੱਖਾਂ ਜ਼ਿੰਦਗੀਆਂ ਬਚਾਈਆਂ। ਉਹ ਦੁਆਵਾਂ ਜਿਹੜੀਆਂ ਨੇ ਉਹ ਕਿਤੇ ਅਜਾਈਂ ਨਹੀਂ ਜਾਂਦੀਆਂ। ਸੋ ਨਾਲ ਨਾਲ ਸਾਡੇ ਪ੍ਰਧਾਨ ਜੀ ਅਮਨ ਅਰੋੜਾ ਸਾਹਿਬ ਹੁਣੇ ਬੋਲ ਕੇ ਗਏ ਨੇ, ਬੜਾ ਜੋਸ਼ੀਲਾ ਬੋਲ ਕੇ ਗਏ ਨੇ ਔਰ ਦੱਸ ਕੇ ਗਏ ਨੇ ਕਿ ਕਿਵੇਂ ਆਪਾਂ ਨੇ ਅਗਲੀ ਰੂਪਰੇਖਾ, ਅਗਲਾ ਰੋਡ ਮੈਪ ਜਿਹੜਾ ਉਹ ਤਿਆਰ ਕਰਨਾ ਹੈ। ਵਾਈਸ ਪ੍ਰੈਜ਼ੀਡੈਂਟ ਸ਼ੈਰੀ ਕਲਸੀ ਜੀ, ਜਿਹੜੇ ਕਿ ਮਾਝੇ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਛੋਟੀ ਉਮਰ ਦੇ ਵਿੱਚ ਇੱਕ ਨੈਸ਼ਨਲ ਪਾਰਟੀ ਦੇ, ਇੱਕ ਪ੍ਰਦੇਸ਼ ਦੇ ਵਾਈਸ ਪ੍ਰੈਜ਼ੀਡੈਂਟ ਬਣਨਾ, ਇਹ ਆਮ ਆਦਮੀ ਪਾਰਟੀ, ਇਹ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੀ ਹੋ ਸਕਦੀ ਹੈ। ਨਹੀਂ ਉਧਰ ਤਾਂ ਮਤਲਬ ਜੁੱਤੀਆਂ ਘਸ ਜਾਂਦੀਆਂ ਨੇ, ਕਈ ਪੀੜ੍ਹੀਆਂ ਲੰਘ ਜਾਂਦੀਆਂ ਨੇ, ਉਧਰ ਨਹੀਂ ਬਲਾਕ ਦੀ ਪ੍ਰਧਾਨਗੀ ਵੀ ਨਹੀਂ ਮਿਲਦੀ, ਉਧਰ ਤਾਂ ਦੱਬੀ ਬੈਠੇ ਆ ਜੀ, ਤਾਂ ਕਬਜ਼ੇ ਕਰੀ ਬੈਠੇ ਆ। ਨਾਲ ਸਾਡੇ, ਜੇ ਮੈਂ ਕਹਾਂ ਹੈ ਇਸ ਇਲਾਕੇ 'ਚ ਵੀ ਜਿਨ੍ਹਾਂ ਦੀ ਭੂਰੀ ਤੇ ਇਕੱਠ ਹੈ, ਸ੍ਰੀ ਸੰਜੀਵ ਅਰੋੜਾ ਜੀ, ਜਿਹੜੇ ਲੁਧਿਆਣਾ ਵੈਸਟ ਤੋਂ ਚੋਣ ਲੜ ਰਹੇ ਨੇ। ਸੋ ਅਰੋੜਾ ਸਾਹਿਬ ਨੇ ਰਾਜ ਸਭਾ ਦੇ ਵਿੱਚ ਤੇ ਰਾਜ ਸਭਾ ਦਾ ਜਿਹੜਾ ਜਿਹੜਾ ਫੰਡ ਹੈ ਉਹਨੂੰ ਵੀ ਹਸਪਤਾਲਾਂ ਤੇ, ਗਰੀਬ ਬੱਚਿਆਂ ਤੇ, ਜਿੱਥੇ ਸਕੂਲਾਂ ਤੇ ਖਰਚਿਆ, ਜਿਹੜੇ ਵੀ ਮਰਜ਼ੀ ਲੁਧਿਆਣੇ ਦੇ ਸਕੂਲ ਚਲੇ ਜਾਈਏ, ਉੱਥੇ ਇਹਨਾਂ ਦਾ ਨਾਮ ਜ਼ਰੂਰ ਬੋਲਿਆ ਜਾਂਦਾ ਕਿ ਜੀ ਇਹਨਾਂ ਨੇ ਇੰਨੇ ਪੈਸੇ ਦੇਤੇ ਸੀ, ਇੰਨੇ ਕੁ ਰਹਿ ਗਏ। ਇਹ ਕਹਿੰਦੇ ਆ ਵੀ ਹਜੇ ਤਾਂ ਕੋਡ ਅਨਾਉਂਸ ਨਹੀਂ ਹੋਇਆ, ਜਿੰਨੇ ਕੁ ਰਹਿ ਗਏ ਉਹ ਵੀ ਲੈ ਲਓ ਹੁਣ। ਸੋ ਇਸ ਕਰਕੇ ਇਹ ਸਾਡੇ ਜਿਹੜੇ ਲੀਡਰ ਨੇ, ਇਹਨਾਂ ਨੂੰ ਇਹੀ ਡਾਇਰੈਕਸ਼ਨਾਂ ਨੇ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਵੱਲੋਂ ਕਿ ਪਬਲਿਕ ਦਾ ਪੈਸਾ ਪਬਲਿਕ ਤੇ ਲਾਉਣਾ ਹੈ। ਤੇ ਨਾਲ ਸਾਡੇ ਮੇਰੇ ਮੂਹਰੇ ਸਾਡੀ ਕੈਬਨਿਟ ਬੈਠੀ ਹੈ, ਸਾਰੇ ਐਮਐਲਏ ਸਾਹਿਬਾਨ ਬੈਠੇ ਨੇ ਔਰ ਜਿੰਨੇ ਵੀ ਸਾਡੇ ਸੀਨੀਅਰ ਸਟੇਜ ਤੇ ਬੈਠੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਵਿੰਦ ਜੀ, ਆ ਇੰਨਾ ਇਕੱਠ, ਇੰਨੀਆਂ ਪੀਲੀਆਂ ਲਾਲ ਰੰਗ ਬਰੰਗੀਆਂ ਪੱਗਾਂ ਦੇਖ ਕੇ ਤੁਹਾਨੂੰ ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਈ ਯਾਦ ਆ ਜਾਂਦਾ ਹੋਣਾ। ਆਪਾਂ ਕਦੇ ਬਾਘੇ ਪੁਰਾਣੇ, ਕਦੇ ਮੋਗੇ, ਕਦੇ ਸੰਗਰੂਰ, ਕਦੇ ਬਠਿੰਡੇ, ਕਦੇ ਮਾਨਸਾ, ਕਦੇ ਅਬੋਹਰ, ਕਦੇ ਅੰਮ੍ਰਿਤਸਰ ਸਾਹਿਬ, ਕਦੇ ਫਤਿਹਗੜ੍ਹ ਸਾਹਿਬ ਆਪਾਂ ਇਕੱਠੇ ਹੁੰਦੇ ਰਹੇ ਹਾਂ। ਉੱਥੋਂ ਹੀ ਮਾਹੌਲ ਜਿਹੜਾ ਉਹ ਬਣਿਆ। ਔਰ ਇੱਕ ਵਾਰੀ ਜਦੋਂ ਪੰਜਾਬੀ ਤੁਰ ਪੈਂਦੇ ਨੇ ਕਿਸੇ ਮਿਸ਼ਨ ਲਈ ਜਾਂ ਮਕਸਦ ਲਈ, ਤਾਂ ਫਿਰ ਉਹ ਫਤਿਹ ਕਰਕੇ ਹੀ ਮੁੜਦੇ ਆ। ਤੇ ਬਾਈ ਦੇ ਵਿੱਚ ਜੋ ਰਿਕਾਰਡ ਤੁਸੀਂ ਤੋੜਿਆ, ਉਹਦੇ ਲਈ ਵਾਸਤੇ ਧੰਨਵਾਦ। ਤੇ ਹੁਣ ਆਪਾਂ ਇਸ ਵਕਤ ਬਾਈ ਤੋਂ ਵੀ ਜਿਹੜਾ ਬਾਈ ਚ ਬਾਨਵੇਂ ਸੀ, ਹੁਣ ਆਪਣੇ ਕੋਲੇ ਪਚਾਨਵੇਂ ਹੈ। ਉਹਨਾਂ ਚੋਂ ਗਿੱਦੜਬਾਹੇ ਵਾਲੇ ਬੈਠੇ ਆ ਡਿੰਪੀ ਸਾਹਿਬ, ਉਹਨਾਂ ਚੋਂ ਡੇਰਾ ਬਾਬਾ ਨਾਨਕ ਵਾਲੇ ਬੈਠੇ ਆ, ਚੱਬੇਵਾਲ ਵਾਲੇ ਬੈਠੇ ਆ, ਔਰ ਸਾਡੇ ਐਮਪੀ ਸਾਹਿਬ ਹੁਸ਼ਿਆਰਪੁਰ ਤੋਂ ਡਾਕਟਰ ਸਾਹਿਬ ਬੈਠੇ ਆ, ਚੱਬੇਵਾਲ ਸਾਹਿਬ। ਸੋ ਸਾਡੀ ਕਾਫਲੇ 'ਚ ਵਾਧਾ ਹੀ ਹੋਇਆ ਹੈ। ਹਜ਼ਾਰਾਂ ਦੀ ਗਿਣਤੀ 'ਚ ਆਪਣੇ ਸਰਪੰਚ ਬਣ ਗਏ, ਆਪਣੇ ਕੌਂਸਲਰ ਬਣ ਗਏ, ਮੇਅਰ ਬਣ ਗਏ। ਸੋ ਆਮ ਆਦਮੀ ਪਾਰਟੀ ਜਿਹੜੀ ਹੈ ਦੋ ਹਜ਼ਾਰ ਬਾਈ ਤੋਂ ਲੈ ਕੇ ਪੱਚੀ ਤੱਕ ਬਹੁਤ ਕਾਫਲਾ ਸਾਡਾ ਸਰ ਪੰਜਾਬ ਦਾ ਤੁਹਾਡੀ ਅਗਵਾਈ 'ਚ ਵੱਡਾ ਹੋਇਆ। ਔਰ ਮੁਬਾਰਕਬਾਦ ਇਸ ਗੱਲ ਦੀ ਕਿ ਸਾਡੇ ਜਿਹੜੇ ਵਲੰਟੀਅਰ ਨੇ ਜਾਂ ਜਿਹੜੇ ਅਹੁਦੇਦਾਰ ਨੇ, ਕਦੇ-ਕਦੇ ਨਾਰਾਜ਼ ਤਾਂ ਹੋ ਜਾਂਦੇ, ਨਾਰਾਜ਼ ਚਲੋ ਪਰਿਵਾਰਾਂ 'ਚ ਵੀ ਨਾਰਾਜ਼ਗੀਆਂ, ਪਰ ਐ ਕਿਤੇ ਜਾਂਦੇ ਨਹੀਂ, ਲੜਦੇ ਨਹੀਂ, ਘਰੇ ਬਹਿ ਜਾਂਦੇ ਆ। ਪੰਜ ਸੱਤ ਦਿਨਾਂ ਬਾਅਦ ਮਿਲ ਪੈਂਦੇ ਆ ਕਿਤੇ, ਥੋੜਾ ਜਿਹਾ ਪਿਆਰ ਨਾਲ ਮਿਲ ਲੈਂਦੇ ਆ, ਫੇਰ ਕਹਿੰਦੇ ਚਲੋ ਫਿਰ ਚਲੀਏ, ਬਸ ਐਸੀ ਚੀਜ਼ ਦੀ ਲੋੜ ਸੀ, ਠੀਕ ਹੈ ਨਾ। ਸੋ ਬੜਾ ਵਧੀਆ ਇੱਕ ਬੜਾ ਸੋਹਣਾ ਇੱਕ ਪਰਿਵਾਰ ਪੰਜਾਬ ਨੇ ਸਿਰਜਿਆ ਹੋਇਆ ਆਮ ਆਦਮੀ ਪਾਰਟੀ ਦੇ ਰੂਪ 'ਚ। ਔਰ ਉਹ ਇੱਕ ਉਹ ਇਸ ਉਹ ਪਰਿਵਾਰ ਤਾਂ ਹੈ ਕਿਉਂਕਿ ਇਸ ਪਰਿਵਾਰ 'ਚ ਲਾਲਚ ਨਹੀਂ ਹੈਗਾ। ਜਿਹੜੇ ਪਰਿਵਾਰ 'ਚ ਲਾਲਚ ਆ ਜੇ ਕਿ ਮੈਂ ਛੋਟੇ ਭਾਈ ਤੋਂ ਵੱਡਾ ਬਣਨਾ, ਜਾਂ ਮੈਂ ਜਿਹੜਾ ਕਈ ਵਾਰੀ ਪਰਿਵਾਰਾਂ 'ਚ ਹੁੰਦਾ ਕਿ ਜਿਹੜਾ ਜਿਹੜਾ ਲਾਣੇਦਾਰ ਹੁੰਦਾ ਜਾਂ ਜਿਹੜਾ ਭਾਈ ਆੜ੍ਹਤੀਏ ਕੋਲੇ ਜਾਂਦਾ ਜਾਂ ਸੌਦਾ ਪੱਤਾ ਲੈਂਦਾ, ਇੱਕ ਭਾਈ ਖੇਤ ਜਾਂਦਾ, ਉਹ ਗੋਝੀਆਂ ਰੱਖਣ ਲੱਗ ਜਾਂਦਾ ਹੈ, ਉਹ ਕੁੰਡੀ ਲਾਉਣ ਲੱਗ ਜਾਂਦਾ ਵਿੱਚੋਂ, ਤਾਂ ਉਹਦੇ ਕੱਪੜੇ ਕੁੱਪੜੇ ਬਦਲ ਜਾਂਦੇ ਨੇ, ਵਧੀਆ ਹੋ ਜਾਂਦੇ ਨੇ ਤੇ ਉਹਦਾ ਰੰਗ ਰੂਪ ਵਧੀਆ ਹੋ ਜਾਂਦਾ ਹੈ। ਫਿਰ ਉਦੋਂ ਜਿਹੜਾ ਖੇਤ ਤੋਂ ਆਉਂਦਾ ਉਹਦਾ ਲਿਬੜਿਆ ਹੋਇਆ ਹੁੰਦਾ, ਫਿਰ ਉੱਥੇ ਥੋੜਾ ਜਿਹਾ ਫਿਰ ਘਰੇ ਗੱਲਾਂ ਚੱਲਣ ਲੱਗ ਜਾਂਦੀਆਂ ਨੇ ਉਹਦੇ ਕਿ ਬਰਾਬਰ ਦੇ ਹਿੱਸੇਦਾਰ ਆ, ਤੁਸੀਂ ਦੇਖ ਲਓ ਉਧਰ ਤਾਂ ਕਦੇ ਮੈਲ ਨਹੀਂ ਦੇਖੀ ਕੁੜਤੇ ਤੇ, ਇੱਧਰ ਤੇਰੇ ਕਦੇ ਮੈਂ ਸਾਫ਼ ਨਹੀਂ ਕੁੜਤਾ ਪਾਇਆ ਦੇਖਿਆ। ਉੱਥੋਂ ਫਿਰ ਭਾਈਆਂ 'ਚ ਬਖੇੜਾ ਪੈਣਾ ਸ਼ੁਰੂ ਹੋ ਜਾਂਦਾ। ਫਿਰ ਮਾਮੇ ਫੁੱਫੜ ਆਉਂਦੇ ਨੇ, ਜਦੋਂ ਉੱਥੇ ਨਹੀਂ ਸਮਝੌਤਾ ਹੁੰਦਾ ਫਿਰ ਪੰਚਾਇਤ ਆਉਂਦੀ ਹੈ, ਫਿਰ ਪੰਚਾਇਤ ਤੋਂ ਨਹੀਂ ਹੁੰਦਾ ਫਿਰ ਵਕੀਲ ਆਉਂਦੇ ਨੇ। ਸੋ ਫਿਰ ਉਹ ਘਰ ਜਿਹੜਾ ਖੇਰੋਂ ਖੇਰੂ ਹੋ ਜਾਂਦਾ ਜੀ, ਮੁੜ ਕੇ ਉਹ ਘਰ ਜਿਹੜਾ ਉਹਨੂੰ ਦੁਬਾਰਾ ਵਸਾਉਣਾ ਬਹੁਤ ਮੁਸ਼ਕਲ ਹੋ ਜਾਂਦਾ। ਪਰ ਤੁਸੀਂ ਸਾਡੇ ਦੇਸ਼ ਦੇ ਪਰਿਵਾਰ ਦੇ ਲਾਣੇਦਾਰ ਹੋ ਤੇ ਪੰਜਾਬ ਦੀ ਜ਼ਿੰਮੇਵਾਰੀ ਤੁਸੀਂ ਸਾਨੂੰ ਦਿੱਤੀ ਹੋਈ ਹੈ, ਪਰ ਅਸੀਂ ਤੁਹਾਨੂੰ ਇਹ ਯਕੀਨ ਦਿਵਾਉਂਦੇ ਹਾਂ ਕਿ ਸਾਡੇ ਪਰਿਵਾਰ 'ਚ ਕਦੇ ਕੋਈ ਬਖੇੜਾ ਨਹੀਂ ਪਊਗਾ, ਸਾਡੇ ਪਰਿਵਾਰ 'ਚ ਕੋਈ ਲਾਲਚੀ ਮੈਂਬਰ ਨਹੀਂ ਹੋਊਗਾ, ਸਾਡੇ ਪਰਿਵਾਰ 'ਚ ਹਮੇਸ਼ਾ ਪਰਿਵਾਰ ਨੂੰ ਉੱਪਰ ਉੱਪਰ ਚੱਕਣ ਵਾਲੇ ਜਿਹੜੇ ਮੈਂਬਰ ਨੇ ਉਹੀ ਸਾਡਾ ਸਾਥ ਦੇ ਰਹੇ ਨੇ। ਤੇ ਅੱਜ ਆਪਾਂ ਇਕੱਠੇ ਹੋਏ ਆ ਕਿ ਆਪਾਂ ਨੇ ਆਉਣ ਵਾਲੇ ਦਿਨਾਂ 'ਚ ਕੀ ਕਰਨਾ ਹੈ। ਕੰਮ ਤੁਹਾਨੂੰ ਪਤਾ ਹੋਣਾ ਸਾਰੇ, ਅੱਧੇ ਤਾਂ ਅਮਨ ਹੋਰਾਂ ਨੇ ਗਿਣਾਤੇ, ਚਾਹੇ ਉਹ ਮੁਹੱਲਾ ਕਲੀਨਿਕ ਨੇ, ਚਾਹੇ ਉਹ ਸਕੂਲ ਨੇ, ਚਾਹੇ ਬਿਜਲੀ ਫ੍ਰੀ ਹੈ, ਚਾਹੇ ਥਰਮਲ ਪਲਾਂਟ ਖਰੀਦਣੇ, ਚਾਹੇ ਅਠਾਰਾਂ ਟੋਲ ਪਲਾਜ਼ੇ ਜਿਨ੍ਹਾਂ ਨਾਲ ਘੱਟੋ ਘੱਟ ਬਾਹਠ ਤੋਂ ਤਰੇਹਠ ਲੱਖ ਰੁਪਈਆ ਇੱਕ ਦਿਨ ਦਾ ਬਚਣ ਲੱਗ ਗਿਆ ਪੰਜਾਬੀਆਂ ਦਾ, ਉਹ ਬੰਦ ਕਰਨੇ, ਚਾਹੇ ਜਿਹੜਾ ਯੁੱਧ ਨਸ਼ੇ ਵਿਰੁੱਧ ਛੇੜਿਆ ਉਹਦੇ 'ਚ ਆਪਾਂ ਨੇ ਸਖਤ ਫੈਸਲੇ ਲਏ ਨੇ ਕਿ ਜੇ ਕਿਸੇ ਦਾ ਘਰ ਬਰਬਾਦ ਕਰਕੇ ਕਿਸੇ ਦੇ ਪੁੱਤ ਦੇ ਘਰੇ ਸੱਥਰ ਵਿਛਾ ਕੇ ਆਪ ਸਾਹਮਣੇ ਤਿੰਨ ਮੰਜ਼ਲੀ ਕੋਠੀ ਪਾ ਕੇ ਦੀਪਮਾਲਾ ਪਾਈ ਲਾਈ ਹੋਈ ਹੈ ਨਾ, ਤਾਂ ਉਹ ਦੀਪਮਾਲਾ ਜ਼ਿਆਦਾ ਦੇਰ ਅਸੀਂ ਚੱਲਣ ਨਹੀਂ ਦੇਵਾਂਗੇ, ਕਿਉਂਕਿ ਉਹ ਉਹ ਪਾਪ ਦੀ ਕਮਾਈ ਹੈ। ਆਪਣੇ ਪੰਜਾਬੀ ਚ ਕਹਾਵਤ ਹੈ ਕਿ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ, ਲੈ ਕੇ ਉਹਨਾਂ ਨੇ ਵੀ ਕੁਝ ਨਹੀਂ ਜਾਣਾ। ਕਈ ਵਾਰੀ ਨਾ ਦੂਜੇ ਦੇ ਘਰੇ ਲੱਗੀ ਹੋਈ ਅੱਗ ਜਿਹੜੀ ਹੈ ਉਹ ਲੋਹੜੀ ਲੱਗਦੀ ਹੈ, ਜਦੋਂ ਉਹੀ ਅੱਗ ਆਪਣੇ ਘਰੇ ਪਹੁੰਚਦੀ ਹੈ ਉਦੋਂ ਸੇਕ ਲੱਗਦਾ ਹੈ। ਇਸ ਕਰਕੇ ਮੈਂ ਵਾਰ-ਵਾਰ ਪਹਿਲਾਂ ਵੀ ਕਹਿੰਦਾ ਰਿਹਾ, ਜਦੋਂ ਕਿਤੇ ਕਣਕ ਨੂੰ ਰੱਬ ਨਾ ਕਰੇ ਕਿਤੇ ਅੱਗ ਲੱਗ ਜੇ, ਕਣਕ ਨੂੰ ਅੱਗ ਭਾਵੇਂ ਸੌ ਕਿੱਲਾ ਦੂਰ ਲੱਗੇ, ਪਰ ਬਾਲਟੀਆਂ ਆਪਾਂ ਚੱਕ ਕੇ ਜਾਂ ਟਰੈਕਟਰ ਆਪਾਂ ਲੈ ਕੇ ਉਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਅੱਗ ਇੱਧਰ ਨੂੰ ਹੀ ਆ ਰਹੀ ਹੈ, ਸਾਡੇ ਵਾਲੇ ਵੀ ਮੱਚੂਗੀ ਵਿੱਚ ਹੀ ਫਿਰ। ਸੋ ਇਸ ਕਰਕੇ ਜੇ ਕਿਤੇ ਇੱਧਰ ਇੱਧਰ ਉੱਧਰ ਨਸ਼ਾ ਹੈ, ਇਹ ਨਾ ਸਮਝੋ ਕਿ ਸਾਡਾ ਘਰ ਸੇਫ ਹੈ। ਜਿੱਥੇ ਤੁਹਾਨੂੰ ਲੱਗਦਾ ਹੈ ਕਿ ਨਸ਼ੇ ਦੇ ਤਸਕਰ ਆ ਰਹੇ ਨੇ, ਵੇਚਣ ਆ ਰਹੇ ਨੇ, ਚੋਰੀਓਂ ਆ ਰਹੇ ਨੇ, ਆਮ ਲੋਕਾਂ ਨੂੰ ਦੱਸੋ। ਇੱਕ WhatsApp number ਜਾਰੀ ਕੀਤਾ, ਉੱਥੇ ਗੁਪਤ ਰੱਖੀ ਜਾਊਗੀ ਸੂਚਨਾ। ਬਾਕੀ ਕੰਮ ਸਰਕਾਰ ਦਾ ਕਿ ਉਹਨੂੰ ਜਿਹੜਾ ਤਸਕਰ ਨਸ਼ੇ ਵੇਚਣ ਵਾਲਾ, ਜਿਹੜੇ ਜਿਹੜੇ ਮੁੰਡੇ ਪੈ ਗਏ ਇਸ ਗਲਤ ਸੰਗਤ 'ਚ ਨਸ਼ਾ ਲੈਂਦੇ ਨੇ, ਅਸੀਂ ਉਹਨਾਂ ਨੂੰ ਜਿਹੜਾ ਉਹ ਸਮਗਲਰ ਨਹੀਂ ਕਹਿੰਦੇ, ਅਸੀਂ ਉਹਨਾਂ ਨੂੰ ਪੇਸ਼ੈਂਟ ਕਹਿੰਦੇ ਹਾਂ, ਅਸੀਂ ਉਹਨਾਂ ਨੂੰ ਮਰੀਜ਼ ਕਹਿੰਦੇ ਹਾਂ। ਉਹਨਾਂ ਦਾ ਇਲਾਜ ਕਰਾਵਾਂਗੇ, ਇਲਾਜ ਕਰਾ ਕੇ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ 'ਚ ਜਾਂ ਕੋਈ ਹੋਰ ਪੜ੍ਹਾਈ ਕਰਾ ਜਿਹੜੀ ਵੀ ਚਾਹੁੰਦੇ ਨੇ ਉਹਨਾਂ ਨੂੰ ਕੰਮ ਦੇਵਾਂਗੇ, ਤਾਂ ਕਿ ਦੁਬਾਰੇ ਨਾ ਕਿਤੇ ਉਹ ਵਿਹਲੇ, ਕਿਉਂਕਿ ਵਿਹਲਾ ਮਨ ਸ਼ੈਤਾਨੀ ਦਾ ਘਰ, ਕਿਤੇ ਦੁਬਾਰੇ ਨਾ ਇੱਧਰ ਨੂੰ ਆ ਜਾਣ। ਸੋ ਬੜੀ ਵੱਡੀ ਮੁਹਿੰਮ ਹੈ, ਇਹਦੇ 'ਚ ਤੁਸੀਂ ਸੂਤਰਧਾਰ ਦਾ ਕੰਮ ਕਰਨਾ ਹੈ, ਤੁਸੀਂ ਲੋਕਾਂ ਨੂੰ ਇਕੱਠੇ ਕਰਕੇ ਇਹ ਗੱਲ ਕਰਨੀ। ਬਹੁਤ ਸਾਰੀਆਂ ਪੰਚਾਇਤਾਂ ਨੇ ਮਤੇ ਪਾਤੇ ਕਿ ਅਸੀਂ ਅਸੀਂ ਸਾਥ ਦੇਵਾਂਗੇ ਜੀ। ਚਾਲੀ ਪਿੰਡ ਮਲੇਰਕੋਟਲੇ ਕੋਲ ਦੇ ਨੇ, ਵੀਹ ਪਿੰਡ ਸੰਗਤ ਮੰਡੀ ਦੇ ਨੇੜੇ ਤੇੜੇ ਦੇ ਨੇ। ਰੋਜ਼ ਖਬਰਾਂ ਆਉਂਦੀਆਂ ਨੇ ਕਿ ਇਸ ਪਿੰਡ ਨੇ ਵੀ ਮਤਾ ਪਾਤਾ, ਕਿਉਂਕਿ ਸਰਪੰਚ ਯੰਗ ਮੁੰਡੇ ਨੇ, ਪੰਚਾਇਤਾਂ ਯੰਗ ਨੇ, ਤੇ ਉਹ ਚਾਹੁੰਦੇ ਨੇ ਕਿ ਸਾਡਾ ਪਿੰਡ ਜਿਹੜਾ ਉਹ ਨਸ਼ਿਆਂ ਤੋਂ ਮੁਕਤ ਹੋਵੇ। ਸੋ ਇਸ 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 ਯੁੱਧ ਦੇ ਵਿੱਚ ਆਪਾਂ ਸਾਰਿਆਂ ਨੂੰ ਬਲਕਿ ਯੱਗ ਦੇ ਵਿੱਚ ਹੀ ਹਿੱਸਾ ਪਾਈਏ, ਯੱਗ ਵਾਂਗੂ ਹੀ ਮੰਨੀਏ। ਤੇ ਬਾਕੀ ਭ੍ਰਿਸ਼ਟਾਚਾਰ ਵਾਲੇ ਪਾਸੋਂ ਤੁਹਾਨੂੰ ਪਤਾ ਹੀ ਹੈ, ਕਚਹਿਰੀਆਂ ਦੀਆਂ ਸ਼ਿਕਾਇਤਾਂ ਆਉਂਦੀਆਂ ਸੀ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਥੋੜਾ ਜਿਹਾ ਮੌਕਾ ਮਿਲ ਲੈਣ ਦਿਓ, ਐਦਾਂ ਇੱਕ ਅੱਧੇ ਨੂੰ ਫੜ ਕੇ ਕੋਈ ਗੱਲ ਬਣਨੀ ਨਹੀਂ, ਕਿਤੇ ਸੀਸੀਟੀਵੀ ਕੈਮਰਾ ਲਾ ਦਾਂਗੇ, ਇੱਕ ਅੱਧਾ ਫੜ ਲਾਂਗੇ, ਉਹਦੇ ਨਾਲ ਕੋਈ ਗੱਲ ਬਣਨੀ ਨਹੀਂ। ਜਦੋਂ ਇੱਕ ਦਿਨ ਮੌਕਾ ਮਿਲਿਆ ਕਿ ਜਿਹੜੇ ਅਧਿਕਾਰੀ ਨੇ ਤਹਿਸੀਲ ਦੇ, ਉਹ ਕਹਿੰਦੇ ਜੀ ਸਾਡੇ ਤਿੰਨ ਬੰਦੇ ਤੁਸੀਂ ਫੜ ਲਏ, ਸਾਡੇ ਤਾਂ ਤਿੰਨ ਬੰਦੇ ਛੱਡੋ, ਨਹੀਂ ਅਸੀਂ ਰਜਿਸਟਰੀਆਂ ਨਹੀਂ ਕਰਦੇ। ਅਸੀਂ ਕਿਹਾ ਵੀ ਕੌਣ ਕਰਾਉਂਦਾ ਤੁਹਾਡੇ ਤੋਂ ਰਜਿਸਟਰੀਆਂ? ਤੁਸੀਂ ਚੱਲੋ ਪਠਾਨਕੋਟ ਨੂੰ। ਪਠਾਨਕੋਟ ਵਾਲੇ ਨੂੰ ਆਖਿਆ ਤੂੰ ਮੂਨਕ ਆ ਜਾ, ਮੂਨਕ ਵਾਲੇ ਨੂੰ ਕਿਹਾ ਤੂੰ ਮਮਦੋਟ ਚੱਲ, ਮਮਦੋਟ ਵਾਲੇ ਨੂੰ ਕਿਹਾ ਤੂੰ ਇੱਧਰ ਨੂੰ ਆ ਜਾ ਕੁਰਾਲੀ ਕੰਨੀ, ਕੁਰਾਲੀ ਵਾਲੇ ਨੂੰ ਕਿਹਾ ਭਾਈ ਤੂੰ।